ਜਦੋਂ ਤੁਸੀਂ ਦਾਣਾ ਪਾਉਣਾ ਉਹਨੂੰ, ਉਹਦੇ ਬਾਅਦ ਉਹਨੂੰ ਪਾਣੀ ਨਹੀਂ ਦੇਣਾ ਘੱਟੋ ਘੱਟ 3-4 ਘੰਟੇ। ਜਿਹੜਾ ਬੱਕਰੀਆਂ ਨੂੰ ਅਫਾਰਾ ਆਉਂਦਾ, ਉਹ ਆ ਦਾਣਾ ਖਾਣ ਦੇ ਬਾਅਦ ਜਦੋਂ ਪਾਣੀ ਪੀਂਦੀਆਂ, ਉਹਦੇ ਕਰਕੇ ਆਉਂਦਾ। ਤੇ ਉਹਦੇ ਲਈ ਕੋਸ਼ਿਸ਼ ਕਰੋ ਹਫਤੇ 'ਚ ਦੋ ਵਾਰੀ 10-10 ਗ੍ਰਾਮ ਮਿੱਠਾ ਸੋਡਾ ਇੱਕ ਬੱਕਰੀ ਨੂੰ ਖਿਲਾਓ ਖਿਲਾਓ। ਜਦੋਂ ਦਾਣਾ ਪਾਓ ਸ਼ਾਮ ਨੂੰ, ਉਹਦੇ ਉੱਪਰ ਭੁੱਕ ਦਿਓ। ਹਫਤੇ 'ਚ ਦੋ ਵਾਰੀ 10-10 ਗ੍ਰਾਮ ਦੇ ਦਿਓ, ਬੱਕਰੀ ਨੂੰ ਅਫਾਰਾ ਨਹੀਂ ਆਏਗਾ। ਔਰ ਪਾਣੀ ਨਹੀਂ ਦੇਣਾ ਉਹਦੇ ਬਾਅਦ। ਜਦੋਂ ਤੁਸੀਂ ਦਾਣਾ ਪਾਉਣਾ ਉਹਨੂੰ, ਉਹਦੇ ਬਾਅਦ ਉਹਨੂੰ ਪਾਣੀ ਨਹੀਂ ਦੇਣਾ ਘੱਟੋ ਘੱਟ 3-4 ਘੰਟੇ। ਜਿਹੜਾ ਬੱਕਰੀਆਂ ਨੂੰ ਅਫਾਰਾ ਆਉਂਦਾ, ਉਹ ਆ ਦਾਣਾ ਖਾਣ ਦੇ ਬਾਅਦ ਜਦੋਂ ਪਾਣੀ ਪੀਂਦੀਆਂ, ਉਹਦੇ ਕਰਕੇ ਆਉਂਦਾ। ਤੇ ਉਹਦੇ ਲਈ ਕੋਸ਼ਿਸ਼ ਕਰੋ ਹਫਤੇ 'ਚ ਦੋ ਵਾਰੀ 10-10 ਗ੍ਰਾਮ ਮਿੱਠਾ ਸੋਡਾ ਇੱਕ ਬੱਕਰੀ ਨੂੰ ਖਿਲਾਓ ਖਿਲਾਓ। ਜਦੋਂ ਦਾਣਾ ਪਾਓ ਸ਼ਾਮ ਨੂੰ, ਉਹਦੇ ਉੱਪਰ ਭੁੱਕ ਦਿਓ। ਹਫਤੇ 'ਚ ਦੋ ਵਾਰੀ 10-10 ਗ੍ਰਾਮ ਦੇ ਦਿਓ, ਬੱਕਰੀ ਨੂੰ ਅਫਾਰਾ ਨਹੀਂ ਆਏਗਾ। ਔਰ ਪਾਣੀ ਨਹੀਂ ਦੇਣਾ ਉਹਦੇ ਬਾਅਦ। ਜਿੱਦਾਂ ਆਪਾਂ ਸਵੇਰੇ ਸਮਝ ਲਓ ਆਪਾਂ 6 ਵਜੇ ਆਪਣਾ ਕੰਮ ਸ਼ੁਰੂ ਕਰਨਾ, ਠੀਕ ਹੈ ਜੀ। 6 ਵਜੇ ਆਪਾਂ ਉਹਨਾਂ ਨੂੰ ਨੀਰਾ ਪਾਤਾ, 10-11 ਵਜੇ ਉਹਨਾਂ ਨੂੰ ਹਰਾ ਪਾ ਦਿਓ। ਪਾਣੀ 6 ਵਜੇ ਨੀਰਾ ਪਾਇਆ, 7 ਵਜੇ ਪਾਣੀ ਰੱਖ ਦਿਓ ਉਹਨਾਂ ਮੂਹਰੇ। 11 ਵਜੇ ਦੇ ਕਰੀਬ, 10-11 ਵਜੇ ਦੇ ਕਰੀਬ ਉਹਨਾਂ ਨੂੰ ਹਰਾ ਪਾ ਦਿਓ। ਸ਼ਾਮ ਨੂੰ ਫਿਰ 3, 3:30, 4 ਵਜੇ ਤੁਸੀਂ ਉਹਦੇ ਅੱਗੇ ਫੇਰ ਆਪਣਾ ਜੇ ਨੀਰਾ ਘਟ ਗਿਆ, ਨਹੀਂ ਖਾਇਆ, ਉਹਨੂੰ ਕਰ ਦਿਓ ਫਿਲ ਔਰ ਪਾਣੀ ਰੱਖ ਦਿਓ। 6 ਵਜੇ ਉਹਨਾਂ ਦੇ ਅੱਗਿਓਂ ਪਾਣੀ ਬਿਲਕੁਲ ਚੱਕ ਦਿਓ। 7 ਵਜੇ ਆਪਣੀ ਜਿਹੜੀ ਆ 250-300 ਗ੍ਰਾਮ ਦਾਣਾ ਜੋ ਵੀ ਆਪਾਂ ਪਾਉਣਾ, ਇਹ ਉਹਨਾਂ ਨੂੰ ਸਭ ਨੂੰ ਪਾ ਦਿਓ। ਔਰ ਉਹਦੇ ਬਾਅਦ ਪਾਣੀ ਨਹੀਂ ਦੇਣਾ, ਅਗਲੇ ਦਿਨ ਸਵੇਰੇ ਪਾਣੀ ਦਿਓ, ਭਾਵੇਂ ਹੋਵੇ ਸਰਦੀ, ਭਾਵੇਂ ਹੋਵੇ ਗਰਮੀ।
ਮਤਲਬ ਦਾਣਾ ਖਾਣ ਤੋਂ ਬਾਅਦ 3-4 ਘੰਟੇ ਨਹੀਂ ਪਾਣੀ ਦੇਣਾ?
ਮੈਂ ਕਹਿੰਦਾ ਦਿਓ ਹੀ ਨਾ ਨਾ, ਅਗਲੇ ਦਿਨ ਦੇ ਦਿਓ, ਕੁਛ ਨਹੀਂ ਵਿਗੜਦਾ। ਬੱਕਰੀ ਸਾਰਾ ਦਿਨ ਪਾਣੀ ਪੀਂਦੀ ਹੈ। ਔਰ ਅਗਲੇ ਦਿਨ ਜਦੋਂ ਸਵੇਰੇ ਪਾਉਂਗੇ, ਪਾਣੀ ਰੱਜ ਕੇ ਪੀਏਗੀ, ਪੂਰਾ ਦਿਨ ਦਾ ਕੋਟਾ ਪੂਰਾ ਕਰੇਗੀ। ਭਾਜੀ, ਜਿਹੜਾ ਪਾਣੀ ਹੈ ਉਹ ਸਵੇਰ ਤੋਂ ਲੈ ਕੇ, ਜਿੱਦਾਂ ਹੁੰਦਾ ਕੀ ਹੈ, ਆਪਾਂ ਬੱਕਰੀ ਨੂੰ, ਆਪਾਂ ਹੁਣੇ ਆਪਾਂ ਗੱਲ ਕਰ ਰਹੇ ਸੀ, ਪਤਾ ਨਹੀਂ ਅੱਧਿਆਂ ਨੇ ਸੁਣੀ ਨਹੀਂ ਸੁਣੀ, ਬੱਕਰੀ ਨੂੰ 2 ਗ੍ਰਾਮ ਹਲਦੀ ਰੋਜ਼ ਦੀ ਪਾ ਦਿਓ। ਸਵੇਰੇ ਜਦੋਂ ਪਾਣੀ ਦੇਣਾ ਨਾ, ਉਹਦੇ 'ਚ 2 ਕੁ ਗ੍ਰਾਮ ਹਲਦੀ ਪਾ ਦਿਓ ਇੱਕ ਬੱਕਰੀ ਲਈ। ਨਾਲ ਹੀ ਉਹਦੇ 'ਚ ਪਾ ਦਿਓ, ਜਦੋਂ ਹਲਦੀ ਪਾਈ, ਸਮਝ ਲਓ ਤੁਸੀਂ 15-20 ਲੀਟਰ ਪਾਣੀ ਘੋਲਿਆ, 20 ਬੱਕਰੀਆਂ, 2-2 ਗ੍ਰਾਮ ਸਭ ਲਈ ਉਹ ਪਾ ਦਿਓ। ਤੇ ਇੰਨਾ ਕੁ ਜਿਹਾ ਗੁੜ ਪਾ ਦਿਓ ਕਿ ਜਦੋਂ ਪਾਣੀ ਟੇਸਟ ਕਰੇ ਤੇ ਉਹ ਹਲਦੀ ਦਾ ਜਿਹੜਾ ਹਲਕੀ ਹਲਕੀ ਕੜੱਤਣ ਨਾਲ ਹੁੰਦੀ ਹੈ, ਤੇ ਉਹ ਪਾਣੀ ਗੁੜ ਉਹਨੂੰ ਕਵਰ ਕਰ ਲਵੇ। ਠੀਕ ਹੈ ਜੀ, ਉਹ ਪਾਣੀ ਪੀ ਲੇਗੀ ਬੱਕਰੀ। ਥੋੜਾ ਬਚ ਜਾਏ ਜਾਂ ਥੋੜੀ ਹਲਦੀ ਥੱਲੇ ਰਹਿ ਜਾਏ, ਸਾਰਾ ਦਿਨ ਉਹਦੇ 'ਚ ਹੀ ਪਾਣੀ ਪਾਉਂਦੇ ਰਹੋ।
20 ਲੀਟਰ ਤੁਸੀਂ ਪਾਣੀ ਬਣਾਇਆ ਸਵੇਰੇ, ਸਮਝ ਲਓ ਉਹਦੇ 'ਚ 18 ਲੀਟਰ ਪੀ ਲਿਆ, 2 ਲੀਟਰ ਰਹਿ ਗਿਆ, ਉਹਦੇ 'ਚ ਪਾਣੀ ਹੋਰ ਭਰ ਦਿਓ। ਜਿੰਨੀ ਵਾਰੀ ਭਰੋ, ਸਾਰਾ ਦਿਨ ਉਹਦੇ 'ਚ ਹੀ ਭਰਦੇ ਰਹੋ। ਸ਼ਾਮ ਨੂੰ ਜਦੋਂ ਪਾਣੀ ਚੱਕੋਗੇ, ਜੋ ਥੋੜਾ ਬਹੁਤ ਬਚਿਆ ਉਹਨੂੰ ਸਿੱਟ ਦਿਓ। ਅਗਲੇ ਦਿਨ ਫੇਰ ਸਵੇਰੇ ਹੋ ਗਿਆ।